ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਵਧੀਆ, ਠੀਕ ਠਾਕ, ਕਿਰਪਾ ਜੀ ਵਧੀਆ ਚੱਲੀ ਜਾਂਦਾ ਜੀ ਇਹਦਾ ਕਾਰੋਬਾਰ ਜੀ।
ਹੋਰ ਵੀਰ ਜੀ ਕਿੱਦਾਂ ਜੀ? ਕਿਵੇਂ ਚੱਲਦਾ ਕੰਮ ਜੀ?
ਹਾਂਜੀ ਹਾਂਜੀ, ਅੱਜ ਹੈਗੇ ਜੀ ਛੇ ਨਾਲ ਵੀਰ ਜੀ।
ਤੇ ਅੱਜ ਫਿਰ ਕਿੰਨੇ ਆ ਜੀ? ਚਲੋ ਦੱਸੋ ਜਰਸੀ ਬਾਰੇ ਜੀ ਫਿਰ।
ਹਾਂਜੀ ਹਾਂਜੀ, ਜਰਸੀ ਵੀ ਜੀ ਸੂਈ ਜੇ ਪਰਸੋਂ ਦੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ, ਤੇ ਇਹਦੇ ਕੋਲ ਬੋਲਾ ਜੇ ਤੇਰਾਂ ਚੌਦਾਂ ਕਿਲੋ।
ਤੇਰਾ ਜਦੋਂ ਕੋ ਬੋਲਾ ਹੀ ਹੈ ਜੀ। ਤੇ ਲਓ ਜੀ ਵੇਖੋ ਫਿਰ ਪਿਓਰ ਜਰਸੀ, ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ, ਦੇਖੋ ਪਿਓਰ ਜਰਸੀ ਦੇ ਪੰਜਾਬ ਦਾ। ਹਾਂਜੀ
ਤੋਰ ਲੰਮੀ ਆ ਵੇਖੋ ਜੀ, ਚੁਆ ਜੋ ਵਧੀਆ ਬਿਲਕੁਲ।
ਹਾਂਜੀ, ਬਿਲਕੁਲ ਓਕੇ ਰਿਪੋਰਟ, ਕੋਈ ਗੱਲ ਕਰਨ ਵਾਲੀ ਨਹੀਂ।
ਵੱਛੀ ਆ ਗਈ ਮਗਰ?
ਮਗਰ ਵਛਾ ਆ ਗਿਆ ਜੀ, ਉੱਭਰ ਆ ਗਿਆ।
ਵੱਛਾ ਆ ਗਿਆ, ਆ ਜਾਓ
ਠੰਡੀ ਸੀਲ ਬੜੀ ਬਾਕੀ।
ਲਿਆਓ ਗੁਰੂ, ਬਸ ਠੀਕ ਆ, ਲਿਆਓ।
ਹਾਂਜੀ, ਇਹੋ ਨਿੱਕੀ ਜੀ ਬੂਥੀਆਂ ਨੇ ਕਿ ਨਿੱਕੇ ਕੰਨ ਵਾ, ਪਿਓਰ ਜਰਸੀ ਜੀ।
ਹੂੰ, ਨਹੀਂ ਪਿਓਰ ਨਸਲ ਆ ਜੀ।
ਹਾਂਜੀ, ਪਿਓਰ ਜਰਸੀ।
ਹੂੰ, ਲੈ ਚਲੋ ਆ ਦੇਖੋ। ਠੀਕ ਆ।
ਬਾਕੀ ਥਣ ਗੁੱਲਾ ਚੰਗਾ ਜੀ, ਵੇਖੋ।
ਹਾਂਜੀ ਹਾਂਜੀ, ਹਾਂ ਨਹੀਂ ਨਹੀਂ ਬਹੁਤ ਸੋਹਣਾ ਸੋਹਣਾ ਜੀ।
ਹਾਂ, ਥਣ ਥੁਣ ਜਿਹੜਾ ਵਾ ਚੰਗਾ ਵਧੀਆ ਵਾ ਥਣ ਭਾਂਡਾ ਜੀ। ਇਹ ਦੇ ਦੂ ਸਤਾਰਾਂ ਅਠਾਰਾਂ ਦੀ।
ਹਾਂਜੀ ਬੋਲੋ।
ਮੁੱਲ ਵੀ ਜੀ ਕਰਦੇ ਜੀ ਬਵੰਜਾ ਹਜ਼ਾਰ,
ਹਾਂ,
ਪੰਜਾਹ ਦੀ ਦੇ ਦੀ
ਇੱਕੋ ਹੀ ਗੱਲ ਬਸ, ਛੋੜੀ ਕਰਨੀ ਜਿਹੜੀ ਸੌ ਦੋ ਸੌ ਕਰ ਦੇਣੀ।
ਦੇ ਦਾਂਗੇ ਛਿਆਲੀ ਹਜ਼ਾਰ, ਹਜ਼ਾਰ ਹੋਰ ਛੱਡ ਦਾਂਗੇ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਜਾਣ ਦੋ, ਪੰਤਾਲੀ ਹਜ਼ਾਰ ਦੀ ਬਸ ਠੀਕ ਹੈ, ਜਾਣ ਦੋ ਜਾਣ ਦੋ, ਬਸ ਠੀਕ ਹੈ ਜੀ, ਠੀਕ ਹੈ।
ਹਾਂ ਨਾ ਵੀਰ ਜੀ। ਹਾਂਜੀ, ਵਿੱਚੋਂ ਛੋਟ ਛਾਟ ਹੋਣੀ ਜੀ ਮੇਰਾ।
ਇਹ ਜੀ
ਇਹ ਵੀ ਜੀ ਨਾਲ ਹੀ ਸੂਈ ਜੀ, ਇਕੱਠੀਆਂ ਸੂਈਆਂ।
ਅੱਛਾ ਇਕੱਠੇ ਸੂਈਆਂ, ਤੇ ਇਹਦੇ ਥੱਲੇ ਬੋਲਾ ਕਿੰਨਾ ਜੀ ਫਿਰ?
ਹਾਂਜੀ ਹਾਂਜੀ, ਘੇਡਾ ਬੰਦਾ। ਇਹਦੇ ਕੋਲ ਬੋਲਾ ਹੈਗਾ ਜੀ ਚੌਦਾਂ ਪੰਦਰਾਂ ਕਿਲੋ ਤੋਂ।
ਚੌਦਾਂ ਪੰਦਰਾਂ ਕਿਲੋ ਬੋਲਾ ਜੀ ਥੱਲੇ।
ਹਾਂਜੀ ਹਾਂਜੀ, ਜ਼ਿਆਦਾ ਹੀ ਹੋਣਾ ਜੀ, ਇੰਨਾ ਵੀ ਮਾਨ ਕਰਨਾ ਪੰਦਰਾਂ ਕੁ ਕਿਲੋ ਹੋਣਾ।
ਤੇ ਇਹ ਵੀ ਦੇਖ ਲਓ ਜੀ, ਸੋਹਣੀ ਵੈੜ ਹੈ ਜੀ ਇਹ ਵੀ। ਆਹ ਦੇਖੋ
ਥਣ ਸੋਹਣਾ, ਥਣ ਗੁੱਲਾ ਬਹੁਤ ਵਧੀਆ ਵਾ।
ਦੇਖੋ, ਨਹੀਂ ਠੀਕ ਹੈ ਜੀ। ਆ ਜਾਓ ਆ ਜਾਓ, ਬਸ ਠੀਕ ਆ, ਲਿਆਓ।
ਵੀਹ ਕਿਲੋ ਵੀ ਜੀ ਗਾਂ ਦੁੱਧ ਚਵਾ ਦਊ। ਹਾਂਜੀ
ਧਿਆਨ ਨਾਲ, ਧਿਆਨ, ਬਸ ਠੀਕ ਆ। ਹਾਂਜੀ ਬਾਜੀ ਫਿਰ।
ਜੀ, ਇਹਦਾ ਮੁੱਲ ਤਾਂ ਕਰਦੇ ਜੇ ਸੱਠ,
ਹਾਂ,
ਪਚਵੰਜਾ ਚ ਮਾਨਤਾਨ ਕਰ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ, ਪੰਜਾਹ ਹੀ ਦੇ ਦਾਂਗੇ।
ਪਚਵੰਜਾ ਕਿੰਨੇ ਦੀ? ਪੂਰੇ ਪੰਜਾਹ ਦੀ।
ਹਾਂ ਨਾ ਦੇਣੀ ਜੇ ਵੀਰ ਜੀ।
ਹਾਂ ਦੋ, ਹਾਂ ਨਹੀਂ ਛੋੜ ਹੀ ਹੋਣੀ ਜੀ ਫਿਰ, ਬਿਲਕੁਲ ਸੋਹਣਾ ਰੇਟ ਆ ਤੇ ਸੋਹਣੀਆਂ ਵਹਿੜਾਂ।
ਹਾਂਜੀ, ਕੋਈ ਜ਼ਿਆਦਾ ਕਮਾਈ ਨਹੀਂ। ਥਣ ਥੁਣ ਵੇਖੋ ਕਿੱਡਾ ਵਧੀਆ ਆਹ, ਥਣ ਥੁਣ ਵੇਖੋ
ਵੇਖੀ ਚੱਲੋ ਕਰਾਂ ਦੀ। ਬਸ ਠੀਕ ਆ ਜੀ, ਠੀਕ ਹੈ, ਠੀਕ ਠੀਕ।
ਐ ਮੋਟਰ ਕੀ ਭਾਲ ਤੇ।
ਚਲੋ ਆਹਾ ਜੀ।
ਇਹ ਵੀ ਜੀ ਸੂਈ ਨੂੰ ਹੋ ਗਿਆ ਜੇ ਮਹੀਨਾ ਕੁ।
ਹਾਂਜੀ,
ਇਹਦੇ ਕੋਲ ਹੈਗਾ ਬਾਈ ਕੁ ਕਿਲੋ ਦੁੱਧ। ਇਹਦੇ ਨਾ ਅਗਲੇ ਆ ਜਿਹੜੇ ਥਣ ਚ ਦੋ ਕੁ ਕਿਲੋ ਦੁੱਧ ਹੁੰਦਾ ਜੀ, ਮਤਲਬ ਤਿੱਲੜ ਨਹੀਂ ਕਹਿ ਲਓ, ਦੋ ਕਿਲੋ ਦੁੱਧ ਬਾਕੀ ਬਰਾਬਰ ਹੋ।
ਅੱਛਾ ਹਾਂਜੀ ਠੀਕ ਆ। ਬਾਈ ਕਿਲੋ
ਹਾਂਜੀ, ਬਾਈ ਕੁ ਕਿਲੋ ਦੁੱਧ ਹੈਗਾ ਜੀ। ਹਾਂਜੀ, ਗਾਂ ਦਾ
ਲਓ ਜੀ, ਬਾਈ ਕਿਲੋ ਦੁੱਧ ਆ ਜੀ ਤੇ ਵੱਡੀ ਵਹਿੜ ਕਰਾਂ ਦੀ।
ਠੰਡੀ ਠੰਡੀ ਬੜੀ ਬਸ।
ਦੇਖੋ ਕਰਾਂ ਦੀ ਆ ਚੁਆ ਚੋ ਵਧੀਆ।
ਬੱਚਾ ਇਹਦਾ ਮੇਰੇ ਖਿਆਲ ਚੜਾਈ ਚੜ ਜਾਣਾ, ਪਰ ਮਿਲ ਪੈਂਦੀ ਹੈ।
ਅੱਛਾ ਆਹ ਬੱਚਾ ਜੀ, ਠੀਕ ਆ, ਆ ਜਾਓ।
ਹਾਂਜੀ, ਮਿਲ ਪੈਂਦੀ ਉਹ ਤਾਂ ਠੰਡੀ ਬੜੀ ਮੱਛੀ ਬਗੈਰ
ਲਓ ਜੀ ਵੇਖੋ ਕਰਾਂ ਦੀ ਤੇ ਵੱਡੀ ਵਹਿੜ ਬਾਈ ਕਿਲੋ ਦੁੱਧ ਪੂਰਾ ਨੈਟ ਦੁੱਧ ਹੈ ਬਾਈ ਕਿਲੋ ਜੀ ਪੂਰਾ।
ਵੱਡੀ ਵੱਛੀ ਜੇ। ਹਾਂਜੀ ਹਾਂਜੀ ਹਾਂਜੀ,
ਠੀਕ ਆ,
ਦੁੱਧ ਵੀ ਜੀ ਕਰਦੇ ਜੀ ਪੰਜੀ ਛੱਬੀ ਕਿਲੋ ਥੋੜਾ।
ਠੀਕ ਹੈ ਜੀ।
ਹਾਂਜੀ, ਸਾਂਭਣੀ ਪੈਣੀ ਮਗਰ।
ਹਾਂਜੀ, ਬੋਲੋ।
ਮੁੱਲ ਕਰਦੇ ਵੀ ਜੀ ਪੰਤਾਲੀ ਹਜ਼ਾਰ ਇਹਦਾ, ਚਾਲੀ ਦੀ ਦੇ ਦਾਂਗੇ, ਦੋ ਛੱਡ ਦਾਂਗੇ ਚਾਲੀ ਚੋਂ।
ਹਾਂਜੀ। ਚਾਲੀ ਦੀ।
ਹਾਂ ਨਾ ਵੇਖ ਲਓ ਭਾ ਜਾਇਜ਼ ਹੀ ਜੇ ਬਿਲਕੁਲ, ਦੁੱਧ ਬੜਾ ਜੇ ਬਾਈ ਕਿਲੋ।
ਨਹੀਂ, ਠੀਕ ਹੈ ਜੀ। ਨਹੀਂ, ਜੈ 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 ਜੀ, ਜੈ ਚਲੋ।
ਹਾਂਜੀ ਹਾਂਜੀ ਹਾਂਜੀ। ਇਹ ਵੀ ਇਹਨੂੰ ਸੂਈ ਨੂੰ ਚੌਥਾ ਕੁ ਦਿਨ ਅੱਜ।
ਹਾਂਜੀ।
ਇਹ ਮਗਰ ਵੱਛੀ ਆ ਗਈ ਇਹ ਡੱਬੀ ਇੱਕ ਦਿਸਦੀ ਵੱਛੀ।
ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਹਾਂਜੀ ਹਾਂਜੀ। ਖਾਣ ਗੁਰਾ ਬਾਕੀ ਵਧੀਆ।
ਬੋਲਾ ਕਿੰਨਾ ਜੀ ਥੱਲੇ?
ਇਹ ਤੋਂ ਹੈਗਾ ਜੇ ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਇਹਦੇ।
ਪੰਦਰਾਂ ਸੋਲਾਂ ਕਿਲੋ ਬੋਲਾ।
ਹਾਂਜੀ,
ਇਹ ਵੀ ਦੇਖੋ ਵੈੜ।
ਚੰਗੀ ਵਧੀਆ ਕੁਆਲਿਟੀ ਵਾਲਾ ਦੁੱਧ।
ਆਹ ਦੇਖੋ।
ਥਣ ਭਾਂਡੇ ਦੀਆਂ ਬਾਕੀ ਸਾਫ ਆ, ਚਵਾਈ ਚੂਈ ਓਕੇ ਆ।
ਨਹੀਂ, ਠੀਕ ਹੈ ਭਾਜੀ। ਹੂੰ, ਆ ਜਾਓ।
ਬਾਕੀ ਠੰਡੀਆਂ ਸੀਲ ਜੇ, ਕੋਈ ਗੱਲ ਨਹੀਂ।
ਹਾਂਜੀ, ਬਸ ਠੀਕ ਹੈ ਜੀ।
ਬਾਕੀ ਵੀਰ ਜੀ ਗਾੜੀ ਗਰਮੀ ਆ, ਜਦੋਂ ਗਰਮੀ ਦੀ ਰੁੱਤ ਆ ਗਈਆਂ ਵਾ, ਕੋਈ ਗਰਮੀ ਦੀ ਪਰਵਾਹ ਨਹੀਂ, ਕੋਈ ਲੈਣਾ ਨਹੀਂ ਦੇਣਾ।
ਹਾਂਜੀ ਹਾਂਜੀ ਹਾਂਜੀ, ਬੋਲੋ।
ਠੰਡੀ। ਇਹਦਾ ਮੁੱਲ ਵੀ ਜੀ ਪਚਵੰਜਾ ਕਰਦੇ ਨੇ।
ਪਚਵੰਜਾ।
ਹਾਂਜੀ, ਇਹ ਵੀ ਬਵੰਜਾ ਦੀ ਦੇ ਦਾਂਗੇ।
ਇਹ ਇਹ ਵੀ ਪੂਰੇ ਪੰਜਾਹ ਦੀ।
ਚਲੋ ਪੰਜਾਹ ਦੀ ਜਾਣ ਦਿਓ।
ਚਲੋ, ਇਹ ਵੀ ਜਾਣ ਤੋਂ ਪੰਜਾਹ ਹਜ਼ਾਰ ਦੀ।
ਹਾਂ ਨਾ ਕਰੋ ਪੰਜਾਹ ਹਜ਼ਾਰ।
ਬਸ ਠੀਕ ਆ। ਇਹ ਗੱਭਣਾ ਜੀ?
ਇਹ ਗੱਭਣ ਵੀ ਜੀ, ਪਹਿਲਾ ਸੂਆ ਜੇ, ਚਾਰ ਦੰਦ ਜੀ ਬਸ।
ਪਹਿਲਾ ਸੂਆ? ਪਹਿਲਾ ਸੂਆ, ਚਾਰ ਦੰਦ।
ਆ ਵੇਖ ਚੈੱਕ ਕਰ, ਚਾਰ ਦੰਦ ਵਿੱਚ।
ਹੂੰ, ਚਾਰ ਦੰਦ ਪਹਿਲਾ।
ਇਹ ਨਾ ਉਹਨਾਂ ਦੇ ਕਹਿਣ ਸਟਨਰ ਦੀ ਆ ਮੇਰੇ ਖਿਆਲ, ਇੰਪੋਰਟਡ ਸੀਮਨ ਦੀ ਆ।
ਸਟਨਰ ਦੀ ਹੈ। ਠੀਕ ਆ।
ਥੋੜੀ ਜਿਹੀ ਉਹਨਾਂ ਨੇ ਵੀ ਜੀ ਸਾਂਭ ਘੱਟ ਕੀਤੀ ਵੱਛੀ।
ਹਾਂ, ਟਾਈਮ ਲੈ ਜੂ ਹਨਾ ਜੀ?
ਟਾਈਮ ਜੀ ਵਿਸਾਖੀ ਦੇ ਦਿਨ ਪੂਰੇ ਹੁੰਦੇ।
ਅੱਛਾ, ਵਿਸਾਖੀ ਦੇ ਪੂਰੇ ਹੋਣੇ ਆ।
ਹਾਂਜੀ, ਬਾਕੀ ਵੱਛੀ ਠੰਡੀ ਬੜੀ ਜੇ, ਇਹਦੇ ਥਣ ਥੁਣ ਵੇਖੋ, ਜਿਆਦੀ ਨੇ ਵੱਛੀ ਪੰਜੀ ਕਿਲੋ ਪਹਿਲਾਂ ਦੁੱਧ ਚਵਾ ਦੂਗੀ।
ਹੂੰ, ਨਹੀਂ, ਬਹੁਤ ਨਸਲ ਹੀ ਬਹੁਤ ਆ ਜੀ ਬੈਠ ਤੇ।
ਹਾਂਜੀ, ਬਾਕੀ ਠੰਡੀ ਬੜੀ ਜੀ, ਜਿੰਨੀ ਚੰਗੀ।
ਇਹਦੀ ਫਿਰ ਕੀਮਤ?
ਆਹ ਵੇਖੋ ਜਿੰਨਾ, ਬਾਕੀ ਢਿੱਲਾਂ ਢੁੱਲਾਂ ਬੜੀਆਂ ਵਾ, ਚੰਗੀ ਵੱਛੀ ਪੂਰੀ ਐ।
ਹੂੰ,
ਆਓਗੇ ਪੰਜੀ ਕਿਲੋ ਦੁੱਧ ਇਹਨੂੰ ਕੀ ਹੁੰਦਾ ਜੀ ਜਿੱਦਾਂ ਦੀ ਵੱਛੀ।
ਹਾਂਜੀ,
ਇਹਦਾ ਮੁੱਲ ਵੀ ਜੀ ਪੈਂਹਠ ਕਰਦੇ ਨੇ।
ਪੈਂਹਠ ਹਜ਼ਾਰ।
ਹਾਂਜੀ, ਤੇ ਬਾਹਠ ਦੇ ਦਿੰਦੇ, ਸੱਠ ਦੀ ਦੇ ਦਾਂਗੇ, ਛੋਟ ਕਰ ਦਾਂਗੇ, ਦੋ ਹਜ਼ਾਰ ਛੱਡ ਦਾਂਗੇ, ਸਿੱਧੀ ਗੱਲ ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਬਾਹਰ ਦੀ। ਚਲੋ ਛੋੜ, ਅਠਵੰਜਾ ਹਜ਼ਾਰ ਦੀ ਚੱਲਣ ਦੋ।
ਵੇਖੋ ਠੰਡੀ ਸੀਲ ਬੜੀ ਆ, ਭਲਾ ਭੁਲਾ ਜਿਹਦੇ ਵੱਛੀ।
ਨਹੀਂ, ਠੀਕ ਹੈ ਭਾਜੀ। ਹੂੰ,
ਬਾਕੀ ਥਣ ਵਿਖਾਓ, ਚੈੱਕ ਕਰਾਓ ਥਣ ਵੀਰ ਜੀ, ਵੇਖੋ ਕਿੱਡਾ ਵਧੀਆ।
ਨਹੀਂ, ਠੀਕ ਹੈ।
ਹਾਂਜੀ, ਮੁੱਠੀ ਵਾਲਾ ਵਧੀਆ, ਮਤਲਬ ਜਿੰਨੀ ਠੰਡੀ ਆ ਵੱਛੀ।
ਤੇ ਆਹ ਜੀ?
ਇਹ ਵੀ ਜੀ ਸੂਈ ਜੇ ਨੂੰ ਹੋ ਗਿਆ ਅੱਜ ਚੌਥਾ ਕੁ ਦਿਨ ਇਹਨੂੰ ਆ, ਇਹ ਇਕੱਠੀਆਂ ਸੂਈਆਂ ਸੀ ਰਾਤ ਨੂੰ।
ਠੀਕ ਆ।
ਹਾਂਜੀ ਹਾਂਜੀ।
ਇਹ ਵੀ ਤੋਰੋ।
ਤੇ ਇਹਦੇ ਮਗਰ ਵੀ ਵੱਛੀ ਜੇ।
ਇਹਦੇ ਮਗਰੇ ਵੱਛੀ ਹੈ ਜੀ।
ਹਾਂਜੀ, ਇਹਦੇ ਕੋਲ ਵੀ ਦਸ ਗਿਆਰਾਂ ਕਿਲੋ ਬੋਲਾ, ਦਸ ਗਿਆਰਾਂ ਕਿਲੋ।
ਤੇ ਲਓ ਜੀ, ਇਹ ਵੀ ਦੇਖੋ ਕਰਾਂ ਦੇ। ਹੈ ਜੀ, ਦਸ ਗਿਆਰਾਂ ਕੋਲ ਬੋਲੇ ਦੇ।
ਹਾਂਜੀ,
ਆ ਜਾਓ।
ਇਹਦੇ ਵੀ ਤੇਰਾਂ ਚੌਦਾਂ ਕਿਲੋ ਦਾ। ਬਾਕੀ ਗਰਮੀ ਦੀ ਗਰਮੀ ਗੁਰਮੀ ਦੀ ਨਹੀਂ ਪਰਵਾਹ ਇਹਨਾਂ ਦਾ ਵੀ।
ਹੂੰ, ਚਲੋ ਬੋਲੋ ਜੀ।
ਹਾਂਜੀ, ਇਹਦਾ ਮੁੱਲ ਵੀ ਜੀ ਕਰਦੇ ਜੇ ਚਾਲੀ, ਪੈਂਤੀ ਦੀ ਦੇ ਦਾਂਗੇ।
ਚਾਲੀ ਹਜ਼ਾਰ, ਪੈਂਤੀ ਹਜ਼ਾਰ ਦੀ।
ਹਜ਼ਾਰ ਛੱਡ ਦਾਂਗੇ।
ਦੋ ਹੀ ਜਾਣ ਦੋ।
ਤੇਤੀ ਦੀ ਹਾਂ ਨਾ ਦੇਣੀ ਜੇ ਵੀਰ ਜੀ।
ਬਾਹਾਂ ਆਣਾ ਹੀ ਆ।
ਵੇਖੋ, ਮੁੱਲ ਜਾਇਜ਼ ਹੀ ਕੀਤੇ, ਜ਼ਿਆਦਾ ਨਹੀਂ ਕੀਤੇ।
ਨਹੀਂ ਨਹੀਂ, ਬਿਲਕੁਲ ਜਾਇਜ਼ ਹੈ ਜੀ।
ਗਾੜੀ ਵੀ ਪਤਾ ਕਿ ਮਾਲ ਡੰਗਰ ਬੜਾ ਘੱਟ ਮਿਲਦਾ ਜੀ, ਹੁਣ ਥੋੜੀ ਤਿੱਖ ਹੋ ਗਈ ਜੀ ਮਾਲ ਡੰਗਰ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਦੇਖੋ ਜੀ, ਬਹੁਤ ਸੋਹਣਾ ਰੇਟ ਹੈ ਜੀ। ਤੇ ਬਸ ਹੁਣ ਇਹਦੇ ਉੱਪਰ ਵੇਖੋ, ਮੇਰਾ ਵੀਰ ਰੱਬ ਦਾ ਨਾਂ ਹੀ ਆ ਤੇ ਮੇਰਾ ਵੀਰ ਬਾਕੀ ਇੱਥੇ ਆ ਕੇ ਚੈੱਕ ਕਰਕੇ ਲੈ ਕੇ ਜਾਓ।
ਬਾਕੀ ਦੋ ਟਾਈਮ ਆਪਣੀ ਚੁਆਈ ਕਰੋ, ਜਿਹੜੇ ਮੇਰੇ ਪੱਕੇ ਖੜਦੇ ਆ ਉਹਨਾਂ ਦੀ ਗਰੰਟੀ ਤੇ ਥਣ ਭਾਂਡੇ ਦੀ, ਜੋ ਵੀ ਗੱਭਣ ਦੀ ਆਪਣੀ ਸਾਰੀ ਚੈੱਕ ਆਪਣੀ ਗਰੰਟੀ।
ਹਾਂਜੀ ਹਾਂ, ਚਲੋ ਨੰਬਰ ਜੀ।
ਹਾਂਜੀ ਹਾਂਜੀ। ਨੰਬਰ ਆਪਣਾ ਅਠਾਸੀ ਸੱਤ ਅਠਾਈ ਬਹੱਤਰ ਇੱਕ ਸੌ ਬੱਤੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।